ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਤੁਹਾਡੇ ਤੇ ਵਰਤ ਜਾਵੇ, ਤਾਂ ਤੁਸੀਂ ਫਿਰ ਇਹਨਾਂ ਪੰਜ ਗੱਲਾਂ ਦਾ ਖਾਸ ਧਿਆਨ ਰੱਖਣਾ ਹੈ, ਤਾਂ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇਗੀ। ਸੋ ਸਾਧ ਸੰਗਤ ਜੀ, ਅੱਜ ਅਸੀਂ ਇਸੇ ਹੀ ਵਿਸ਼ੇ ਤੇ ਵਿਚਾਰ ਕਰਨ ਵਾਲੇ ਹਾਂ ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਬੱਚਿਆਂ ਤੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਜੇਕਰ ਤੁਸੀਂ ਵੀ ਚਾਹੁੰਦੇ ਹੋ ਬਾਬਾ ਦੀਪ ਸਿੰਘ ਜੀ ਦੀ ਤੁਹਾਡੇ ਤੇ ਕਿਰਪਾ ਹੋ ਜਾਵੇ, ਤੁਸੀਂ ਉਹਨਾਂ ਦੀਆਂ ਦੱਸੀਆਂ ਹੋਈਆਂ ਇਹਨਾਂ ਪੰਜ ਗੱਲਾਂ ਨੂੰ ਹਮੇਸ਼ਾ ਲਈ ਯਾਦ ਰੱਖ ਲੈਣਾ ਹੈ। ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਤੇ ਆਪਣੇ ਆਪ ਹੀ ਹੋ ਜਾਵੇਗੀ। ਸਾਧ ਸੰਗਤ ਜੀ, ਬਾਬਾ ਦੀਪ ਸਿੰਘ ਜੀ ਦੀਆਂ ਬਹੁਤ ਹੀ ਵਿਚਾਰਪੂਰਵਕ ਗੱਲਾਂ ਹਨ ਜਿਨ੍ਹਾਂ ਤੇ ਅਸੀਂ ਅਮਲ ਕਰਨਾ ਹੈ। ਤੁਹਾਨੂੰ ਫਿਰ ਕਦੇ ਵੀ ਕਿਸੇ ਪ੍ਰਕਾਰ ਦੀ ਤੰਗੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਸਾਧ ਸੰਗਤ ਜੀ, ਅੱਜ ਅਸੀਂ ਜੋ ਵਿਚਾਰ ਕਰਨ ਵਾਲੇ ਹਾਂ ਤੁਹਾਡੇ ਲਈ ਬੜੇ ਜ਼ਰੂਰੀ ਹਨ ਤੇ ਸਾਡੇ ਲਈ ਸਮਝਣੀ ਵੀ ਬੜੀ ਔਖੀ ਗੱਲ ਹੈ, ਕਿਉਂਕਿ ਦਵਾਈ ਤੇ ਪਰਹੇਜ਼ ਜਿਵੇਂ ਜ਼ਰੂਰੀ ਹੁੰਦੇ ਹਨ, ਪਰਹੇਜ਼ ਕਰਕੇ ਹੀ ਬੰਦਾ ਦਵਾਈ ਖਾਂਦਾ ਹੈ ਤਾਂ ਹੀ ਉਹ ਠੀਕ ਹੁੰਦਾ ਹੈ ਤੇ ਉਹਦੇ ਉੱਤੇ ਜ਼ਿਆਦਾ ਅਸਰ ਦਵਾਈ ਦਾ ਹੁੰਦਾ ਹੈ। ਇੱਦਾਂ ਹੀ ਬਿਲਕੁਲ ਕਈ ਵਾਰ ਅਸੀਂ ਆਖ ਦਿੰਦੇ ਹਾਂ ਅਸੀਂ ਪਾਠ ਬੜਾ ਕਰਦੇ ਹਾਂ। ਬਹੁਤ ਵੀਰਾਂ ਦਾ ਤੇ ਬਹੁਤ ਭੈਣਾਂ ਦਾ ਇਹ ਸਵਾਲ ਹੁੰਦਾ ਹੈ ਕਿ ਅਸੀਂ ਜੀ ਪਾਠ ਤਾਂ ਬੜਾ ਕਰਦੇ ਹਾਂ ਪਰ ਸਾਡੇ ਤੇ ਉਹਦਾ ਕੋਈ ਅਸਰ ਨਹੀਂ ਹੁੰਦਾ। ਇਸ ਲਈ ਸਾਧ ਸੰਗਤ ਜੀ, ਸਾਡੀ ਅੱਜ ਦੀ ਬੇਨਤੀ ਨੂੰ ਤੁਸੀਂ ਧਿਆਨ ਦੇ ਨਾਲ ਸਰਵਣ ਕਰ ਲੈਣਾ ਹੈ, ਜਿਸ ਦੇ ਨਾਲ ਤੁਹਾਨੂੰ ਸਮਝ ਲੱਗ ਜਾਵੇਗੀ ਕਿ ਜਿਹੜੀ ਅਸੀਂ ਗੱਲ ਤੁਹਾਨੂੰ ਇੱਥੇ ਕਹਿਣਾ ਚਾਹੁੰਦੇ ਹਾਂ। ਕਈ ਆਖਦੇ ਹਨ ਅਸੀਂ ਅੰਮ੍ਰਿਤ ਵੇਲਾ ਸੰਭਾਲਦੇ ਹਾਂ, ਚੰਗੀ ਗੱਲ ਹੈ, ਬਾਣੀ ਪੜ੍ਹਦੇ ਹਾਂ, ਇਹ ਤਾਂ ਹੋਰ ਵੀ ਬਹੁਤ ਵਧੀਆ ਗੱਲ ਹੈ, ਪਰ ਉਹ ਅਕਸਰ ਹੀ ਆਖ ਦਿੰਦੇ ਹਾਂ ਇਹ ਪੜ੍ਹੀ ਹੋਈ ਬਾਣੀ ਦਾ ਫਲ ਸਾਨੂੰ ਨਹੀਂ ਮਿਲਦਾ। ਇਹ ਚੀਜ਼ ਤਾਂ ਪਹਿਲਾਂ ਹੀ ਸਮਝ ਲਓ। ਸਭ ਤੋਂ ਪਹਿਲੀ ਗੱਲ ਕੀ ਹੈ ਜੀ ਕਿ ਜਦੋਂ ਅਸੀਂ ਗੁਰਬਾਣੀ ਨੂੰ ਪੜ੍ਹਦੇ ਹਾਂ, ਇਹਦਾ ਬਾਣੀ ਦਾ ਕੰਮ ਹੈ ਮਨ ਦੀ ਮੈਲ ਨੂੰ ਉਤਾਰਨਾ। ਇਹ ਵੀ ਗੱਲ ਸਮਝ ਲੈਣਾ, ਬਾਣੀ ਪੜ੍ਹਦਿਆਂ ਸਾਡਾ ਮਨ ਟਿਕੇ ਭਾਵੇਂ ਨਾ ਟਿਕੇ, ਉਹਦਾ ਫਲ ਸਾਨੂੰ ਜ਼ਰੂਰ ਮਿਲਣਾ ਚਾਹੀਦਾ ਹੈ। ਉਹ ਵੀ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਕਿਵੇਂ। ਉਹ ਕਮ ਸੇ ਕਮ ਜਿਹੜਾ ਅਸੀਂ ਇੱਕ ਘੰਟਾ ਅੱਧਾ ਪਾਠ ਕਰਦੇ ਹਾਂ, ਜੀਭ ਦੇ ਨਾਲ ਚੰਗਾ ਬੋਲਿਆ ਨਾ ਬੋਲਿਆ, ਅੱਖਾਂ ਦੇ ਨਾਲ ਬਾਣੀ ਦੇ ਦਰਸ਼ਨ ਕੀਤੇ, ਉਦਮ ਕੀਤਾ, ਪਰ ਸਾਡਾ ਮਨ ਨਹੀਂ ਟਿਕਿਆ, ਇਹ ਗੱਲ ਵੱਖਰੀ ਹੈ। ਸਾਧ ਸੰਗਤ ਜੀ, ਇੱਥੇ ਜਿਹੜੀ ਮੈਂ ਤੁਹਾਨੂੰ ਗੱਲ ਸਮਝਾਉਣਾ ਚਾਹੁੰਦੀ ਹਾਂ, ਕਈਆਂ ਦਾ ਇਹ ਸਵਾਲ ਹੁੰਦਾ ਹੈ ਜੀ ਕਿ ਸਾਡੇ ਘਰ ਦਾ ਮੈਂਬਰ ਕੋਈ ਗਲਤੀ ਕਰਦਾ ਹੈ, ਜਦੋਂ ਅਸੀਂ ਉਸ ਨੂੰ ਪਿਆਰ ਨਾਲ ਸਮਝਾਉਂਦੇ ਹਾਂ ਕਿ ਤੂੰ ਇੱਦਾਂ ਨਾ ਕਰ, ਤੂੰ ਉਦਮੀ ਬਣ, ਆਲਸ ਆਪਣੇ ਜੀਵਨ ਵਿੱਚੋਂ ਛੱਡ ਦੇ, ਗੁਰਬਾਣੀ ਪੜ੍ਹ। ਕਈ ਵਾਰੀ ਅਸੀਂ ਉਸ ਨੂੰ ਬੜੇ ਧੱਕੇ ਨਾਲ ਕਹਿਣ ਲੱਗ ਜਾਂਦੇ ਹਾਂ। ਜਿੰਨਾ ਆਪਾਂ ਜੋੜਦੇ ਹਾਂ ਉਹਦੇ ਨਾਲੋਂ ਉਹ ਜ਼ਿਆਦਾ ਟੁੱਟ ਜਾਂਦਾ ਹੈ। ਤੁਸੀਂ ਵੇਖੋ ਕਿ ਇੱਥੇ ਵੀ ਤੁਹਾਡੇ ਤੋਂ ਇੱਕ ਗਲਤੀ ਹੋ ਜਾਂਦੀ ਹੈ। ਉਹ ਇਹ ਹੈ ਜੀ ਕਿ ਜਦੋਂ ਉਸ ਨੂੰ ਪਤਾ ਲੱਗਦਾ ਹੈ ਕਿ ਬਾਣੀ ਪੜ੍ਹਨ ਦਾ ਫਾਇਦਾ ਕੀ ਹੈ, ਬਾਣੀ ਪੜ੍ਹਨ ਦਾ ਫਲ ਹੀ ਕੀ ਹੈ, ਬਾਣੀ ਪੜ੍ਹ ਕੇ ਮਿਲਦਾ ਹੀ ਕੀ ਹੈ, ਤਾਂ ਫਿਰ ਸਾਧ ਸੰਗਤ ਜੀ ਉਸ ਨੂੰ ਕਦੇ ਵੀ ਫਿਰ ਤੁਹਾਨੂੰ ਕਹਿਣਾ ਨਹੀਂ ਪਵੇਗਾ ਤੂੰ ਬਾਣੀ ਪੜ੍ਹ। ਉਹ ਆਪਣੇ ਆਪ ਹੀ ਗੁਰਬਾਣੀ ਦਾ ਜਾਪ ਕਰਨਾ ਸ਼ੁਰੂ ਕਰ ਦੇਵੇਗਾ। ਇਸ ਕਰਕੇ ਮੈਂ ਤੁਹਾਨੂੰ ਜਿਹੜੀ ਗੱਲ ਕਹਿਣਾ ਚਾਹੁੰਦੀ ਹਾਂ, ਆਪਣੇ ਬੱਚਿਆਂ ਦੇ ਨਾਲ, ਆਪਣੇ ਘਰ ਦੇ ਮੈਂਬਰਾਂ ਦੇ ਨਾਲ ਦੋਸਤਾਂ ਵਾਲਾ ਵਿਹਾਰ ਕਰੋ। ਜੇ ਆਪਾਂ ਉਹਨਾਂ ਗੱਲਾਂ ਨੂੰ ਗੱਲ-ਗੱਲ ਤੇ ਘੂਰਾਂਗੇ ਤਾਂ ਫਿਰ ਉਹ ਕਿਵੇਂ ਗੁਰਬਾਣੀ ਨਾਲ ਜੁੜਨਗੇ? ਜੁੜ ਹੀ ਨਹੀਂ ਸਕਦੇ। ਜਦੋਂ ਕੋਈ ਜੁੜੂਗਾ ਬਾਣੀ ਦੇ ਨਾਲ, ਉਹ ਪਿਆਰ ਦੇ ਨਾਲ ਹੀ ਜੁੜੂਗਾ, ਧੱਕੇ ਦੇ ਨਾਲ ਜੁੜਨਾ ਹੀ ਨਹੀਂ। ਕਈ ਵਾਰੀ ਅਸੀਂ ਆਖ ਦਿੰਦੇ ਹਾਂ ਸਾਡੇ ਘਰ ਵਿੱਚ ਕੋਈ ਸ਼ਰਾਬ ਪੀਂਦਾ ਹੈ। ਜੇ ਸ਼ਰਾਬ ਪੀਂਦਾ ਹੈ, ਅਸੀਂ ਉਸ ਨੂੰ ਘੂਰਦੇ ਹਾਂ, ਸਮਝਾਉਂਦੇ ਹਾਂ, ਪਰ ਉਹ ਨਹੀਂ ਸਮਝਦਾ। ਇਹ ਕੋਈ ਸਾਡੇ ਤੋਂ ਛੋਟਾ, ਕਈ ਵਾਰੀ ਅਸੀਂ ਉਸ ਨੂੰ ਘੂਰ ਦਿੰਦੇ ਹਾਂ, ਸਮਝਦਾ ਨਹੀਂ। ਆਪਾਂ ਉਸ ਨੂੰ ਕਹਿ ਦਿੰਦੇ ਹਾਂ ਆਪ ਹੀ ਸ਼ਰਾਬ ਛੱਡ ਦੇ, ਸ਼ਰਾਬ ਪੀ ਰਿਹਾ ਹੁੰਦਾ ਹੈ। ਦੋ ਸਾਲਾਂ ਤਿੰਨ ਸਾਲਾਂ ਤੋਂ ਅਸੀਂ ਉਸ ਨੂੰ ਕਹਿ ਦਿੰਦੇ ਹਾਂ ਅੱਜ ਹੀ ਛੱਡ ਦੇ, ਨਹੀਂ ਤਾਂ ਇੱਦਾਂ ਹੋ ਜਾਵੇਗਾ। ਪਰ ਸਾਧ ਸੰਗਤ ਜੀ, ਸਤਿਗੁਰੂ ਜੀ ਦੀ ਕਿਰਪਾ ਹੋਣੀ ਸ਼ੁਰੂ ਤਾਂ ਹੋਵੇਗੀ ਜੇਕਰ ਅਸੀਂ ਪਰਮਾਤਮਾ ਦੇ ਲੜ ਪਹਿਲਾਂ ਆਪ ਲੱਗਾਂਗੇ। ਪਰ ਸਾਡੇ ਜਦੋਂ ਅਸੀਂ ਆਖ ਦਿੰਦੇ ਹਾਂ ਕਿ ਅਸੀਂ ਸਮਝਾਇਆ ਪਰ ਸਮਝਦਾ ਨਹੀਂ। ਕਈ ਵਾਰੀ ਸਾਡੀ ਵੀ ਕੋਈ ਆਦਤ ਹੁੰਦੀ ਹੈ ਜਿਹੜੀ ਪੱਕੀ ਲੱਗੀ ਹੁੰਦੀ ਹੈ, ਉਸ ਨੂੰ ਅਸੀਂ ਇੱਕ ਦਿਨ ਵਿੱਚ ਵੀ ਨਹੀਂ ਛੱਡ ਸਕਦੇ। ਉਹ ਤਾਂ ਫਿਰ ਨਸ਼ਾ ਕਰਦਾ ਹੈ, ਉਹ ਤਾਂ ਸ਼ਰਾਬ ਛੱਡਣੀ ਔਖੀ ਹੋ ਜਾਵੇਗੀ ਉਸ ਦੇ ਲਈ। ਸਾਡੇ ਕਹਿਣ ਦਾ ਭਾਵ ਜੋ ਅਸੀਂ ਤੁਹਾਨੂੰ ਸਮਝਾਉਣਾ ਚਾਹੁੰਦੇ ਹਾਂ ਕਿ ਅੱਜ ਜਿਹੜੀ ਗੱਲ ਹੈ, ਜਦੋਂ ਅਸੀਂ ਬਖਸ਼ਿਸ਼ ਦੇ ਪਾਤਰ ਬਣਾਂਗੇ, ਸਮਝ ਜਾਵਾਂਗੇ। ਸਤਿਗੁਰ ਜੀ ਦੀ ਬਾਣੀ ਨੂੰ ਸਾਡੇ ਤੇ ਇਤਿਹਾਸ ਵਿੱਚ ਕਿੰਨੀਆਂ ਹੀ ਚੀਜ਼ਾਂ ਗਵਾਹੀ ਦਿੰਦੀਆਂ ਹਨ, ਜਿਨ੍ਹਾਂ ਨੇ ਮਾਲਕ ਦੇ ਅੱਗੇ ਸੱਤ ਬਚਨ ਦੀ ਪੜ੍ਹਾਈ ਕੀਤੀ ਹੈ। ਇੱਕ ਦਿਨ ਐਸਾ ਆ ਗਿਆ ਕਿ ਸਾਹਿਬ ਨੇ ਉਹਨਾਂ ਨੂੰ ਆਪਣਾ ਹੀ ਰੂਪ ਬਣਾ ਲਿਆ, ਜਿਨ੍ਹਾਂ ਦਾ ਨਾਮ ਲੈਂਦਿਆਂ ਤੁਹਾਡੇ ਅੰਦਰ ਠੰਡ ਪੈ ਜਾਵੇਗੀ। ਇੱਕ ਵਾਰੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਨਾਮ ਹਰ ਰੋਜ਼ ਸਿਮਰਿਆ ਕਰੋ। ਸਾਧ ਸੰਗਤ ਜੀ, ਜਦੋਂ ਅਸੀਂ ਸਾਰੇ ਆਖਦੇ ਹਾਂ ਕਿ ਆਪ ਜੀ ਆਖਦੇ ਹੋ ਬੜੀ ਠੰਡ ਪੈਂਦੀ ਹੈ, ਤੁਸੀਂ ਬੋਲਦੇ ਹੋ, ਸੁਣਦੇ ਹੋ। ਇੱਕ ਵਾਰੀ ਫਿਰ ਆਪਾਂ ਜਦੋਂ ਆਖਦੇ ਹਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ, ਐਸੇ ਸ਼ਹੀਦ, ਐਸੇ ਪਿਆਰੇ ਹਨ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਗੁਰੂ ਦੇ ਲੇਖੇ ਲਾਈ ਹੈ, ਗੁਰੂ ਮਹਾਰਾਜਾਂ ਦੇ ਬਚਨਾਂ ਨੂੰ ਕਮਾਇਆ ਹੈ ਸੱਤ ਬਚਨ ਕਹਿ ਕੇ ਉਹਨਾਂ ਨੇ ਪੜ੍ਹਾਈ ਕੀਤੀ ਹੈ। ਤੁਸੀਂ ਇਹ ਦੋ ਗੱਲਾਂ ਮੇਰੀਆਂ ਯਾਦ ਰੱਖ ਲੈਣੀਆਂ। ਮਹਾਂਪੁਰਖ ਜੀ ਅਕਸਰ ਹੀ ਕਿਹਾ ਕਰਦੇ ਸਨ, ਜਦੋਂ ਕੋਈ ਤੁਹਾਨੂੰ ਕੰਮ ਕਰਨ ਲਈ ਕਹਿ ਰਿਹਾ ਹੈ ਨਾ, ਤਾਂ ਸਮਝ ਲਓ ਉਹ ਤੁਹਾਡੇ ਤੇ ਵਿਸ਼ਵਾਸ ਨਹੀਂ ਬਣ ਰਿਹਾ।
ਅਗਲੇ ਸਾਹਮਣੇ ਨੂੰ ਤੁਸੀਂ ਇਹ ਬਚਨ ਹੀ ਕਹਿ ਦਿਓ ਨਾ ਕਿ ਸੱਤ ਬਚਨ, ਤਾਂ ਸਾਧ ਸੰਗਤ ਜੀ ਯਾਦ ਰੱਖਣਾ ਕਿ ਉਸ ਬੰਦੇ ਨੂੰ ਤੁਹਾਡੇ ਤੇ ਭਰੋਸਾ ਹੋ ਜਾਵੇਗਾ, ਇਹ ਕੰਮ ਮੈਂ ਠੀਕ ਤਰੀਕੇ ਨਾਲ ਕਰਨਾ ਹੈ। ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਕੰਮ ਨੂੰ ਵਿਗਾੜ ਦੇਣਾ ਹੈ, ਵੈਸੇ ਸੱਤ ਬਚਨ ਕਹਿ ਦੇਣਾ ਇਹ ਇੱਕ ਬਹੁਤ ਹੀ ਚੰਗੀ ਗੱਲ ਦਾ ਗੁਣ ਗਾਉਣਾ ਹੁੰਦਾ ਹੈ। ਜਦੋਂ ਅਸੀਂ ਸੱਤ ਬਚਨ ਕਹਿੰਦੇ ਹਾਂ, ਇਸ ਗੁਣ ਨੂੰ ਲੈ ਲੈਣਾ ਚਾਹੀਦਾ ਹੈ। ਇੱਥੇ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਲੱਖਾਂ ਦੀ ਗਿਣਤੀ ਵਿੱਚ ਰੋਜ਼ਾਨਾ ਹੀ ਸ੍ਰੀ ਦਰਬਾਰ ਸਾਹਿਬ ਧੰਨ ਗੁਰੂ ਰਾਮਦਾਸ ਜੀ ਦੇ ਦਰ ਤੋਂ ਸੰਗਤਾਂ ਝੋਲੀ ਭਰਵਾਉਂਦੀਆਂ ਹਨ। ਹੁਣ ਬਾਬਾ ਦੀਪ ਸਿੰਘ ਜੀ ਦੇ ਪਾਵਨ ਸਥਾਨ ਤੇ ਵੀ ਸੰਗਤਾਂ ਬਹੁਤ ਆਉਂਦੀਆਂ ਹਨ, ਲੱਖਾਂ ਦੀ ਗਿਣਤੀ ਵਿੱਚ ਆਉਂਦੀਆਂ ਹਨ ਤੇ ਬਾਬਾ ਦੀਪ ਸਿੰਘ ਜੀ ਦੇ ਦਰ ਤੋਂ ਕਦੇ ਵੀ ਖਾਲੀ ਨਹੀਂ ਮੁੜਦੀਆਂ। ਇਸ ਗੱਲ ਨੂੰ ਤੁਸੀਂ ਸਮਝ ਲੈਣਾ ਹੈ। ਇਹ ਗੱਲ ਕਿਉਂ ਆਖ ਰਹੇ ਹਾਂ? ਕਿਉਂਕਿ ਜਿਨ੍ਹਾਂ ਨੇ ਬਚਨ ਕਮਾਇਆ ਹੈ, ਜਿਨ੍ਹਾਂ ਨੇ ਅਸੀਸਾਂ ਲਈਆਂ ਹਨ ਗੁਰੂ ਦੀਆਂ, ਗੁਰੂ ਨੇ ਉਸ ਨੂੰ ਫਿਰ ਆਪਣਾ ਹੀ ਰੂਪ ਬਣਾ ਲਿਆ ਹੈ। ਬਾਬਾ ਬੁੱਢਾ ਸਾਹਿਬ ਜੀ ਨੂੰ ਕਿੰਨੇ ਲੋਕ ਪਿਆਰ ਕਰਦੇ ਹਨ। ਅਸੀਂ ਸਾਰੇ ਉਹਨਾਂ ਨੂੰ ਪੁੱਤਰਾਂ ਦੇ ਦਾਨੀ ਆਖਦੇ ਹਾਂ, ਧੀਆਂ ਦੇ ਦਾਨੀ ਵੀ ਆਖਦੇ ਹਾਂ। ਦਰਗਾਹਾਂ ਦੀਆਂ ਚਾਬੀਆਂ ਉਹਨਾਂ ਨੂੰ ਮਿਲ ਚੁੱਕੀਆਂ ਸਨ। ਕਿਉਂ ਮਿਲੀਆਂ? ਕਿਉਂਕਿ ਉਹਨਾਂ ਨੇ ਬਚਨ ਕਮਾਏ ਸੀ, ਅਸੀਸਾਂ ਲਈਆਂ ਸੀ, ਪਰਮਾਤਮਾ ਨੂੰ ਸੱਤ ਬਚਨ ਕਿਹਾ ਸੀ, ਉਹਨਾਂ ਨੇ ਹਾਂਜੀ ਦੀ ਪੜ੍ਹਾਈ ਕੀਤੀ ਸੀ। ਸਾਧ ਸੰਗਤ ਜੀ, ਜਿੰਨੀਆਂ ਵੀ ਚੀਜ਼ਾਂ ਸਾਡੇ ਕੋਲ ਹਨ, ਭਾਵੇਂ ਫੋਨ ਹੈ, ਅਸੀਂ ਫੋਨ ਨੂੰ ਲਿਮਟ ਦੇ ਵਿੱਚ ਨਹੀਂ ਇਸਤੇਮਾਲ ਕਰਾਂਗੇ ਤਾਂ ਕੋਈ ਚੀਜ਼ ਜਿਹੜੀ ਹੁੰਦੀ ਹੈ, ਹਰ ਇੱਕ ਚੀਜ਼ ਦੀ ਲਿਮਟ ਹੁੰਦੀ ਹੈ। ਇਹ ਨਹੀਂ ਕਿ ਸਾਰਾ ਹੀ ਦਿਨ ਅਸੀਂ ਉਹੀ ਕੰਮ ਕਰੀ ਜਾਣਾ ਹੁੰਦਾ ਹੈ। ਜੇਕਰ ਅਸੀਂ ਕਿਸੇ ਸਾਧਨ ਨੂੰ ਸਾਧਨ ਵਾਂਗ ਵਰਤਾਂਗੇ ਤਾਂ ਫਿਰ ਫਾਇਦਾ ਜ਼ਿਆਦਾ ਹੋਵੇਗਾ, ਸਾਨੂੰ ਨੁਕਸਾਨ ਨਹੀਂ ਹੋਵੇਗਾ। ਜੇਕਰ ਚੀਜ਼ ਨਾ ਹੋਵੇ ਤਾਂ ਸਾਧਨ ਸਾਡੀ ਹੀ ਸਾਧਨਾ ਵਿੱਚ ਵਿਘਨ ਪਾ ਦੇਵੇਗਾ, ਫਿਰ ਸਾਡੇ ਲਈ ਔਖਾ ਹੋ ਜਾਂਦਾ ਹੈ। ਐਵੇਂ ਹੀ ਹੁੰਦਾ ਹੈ, ਕਈ ਵਾਰ ਅਰਦਾਸ ਹੋ ਰਹੀ ਹੁੰਦੀ ਹੈ ਤੇ ਦੂਜੇ ਪਾਸੇ ਮੋਬਾਈਲ ਫੋਨ ਦੀ ਘੰਟੀ ਵੱਜ ਰਹੀ ਹੁੰਦੀ ਹੈ। ਅਸੀਂ ਇੰਨੇ ਵੀ, ਮੇਰੇ ਕਹਿਣ ਦਾ ਭਾਵ ਕਿ ਇੰਨੇ ਵੀ ਸਾਵਧਾਨ ਨਹੀਂ ਹੋਏ। ਕਹਿਣ ਦਾ ਭਾਵ ਕਿ ਅਰਦਾਸ ਸਮੇਂ ਘੱਟੋ ਘੱਟ ਫੋਨ ਨੂੰ ਸਾਇਲੈਂਟ ਤੇ ਕਰਕੇ ਰੱਖੀਏ। ਨੈਤਿਕਤਾ ਦੀਆਂ ਗੱਲਾਂ ਹਨ ਸਾਧ ਸੰਗਤ ਜੀ, ਇਹ ਸਾਰੇ ਹੀ ਜਾਣਦੇ ਹਾਂ, ਪਰ ਅੱਜ ਇੱਥੇ ਮੈਂ ਤੁਹਾਡੇ ਨਾਲ ਕੁਝ ਨਵੀਆਂ ਗੱਲਾਂ ਸਾਂਝੀਆਂ ਕਰਨੀਆਂ ਹਨ। ਉਹ ਕਿਹੜੀਆਂ ਹਨ ਜੀ? ਕਿ ਸਾਧ ਸੰਗਤ ਜੀ ਵੇਖੋ, ਬੱਚੇ ਵੀ ਇਹਦੇ ਵੱਲ ਧਿਆਨ ਦੇਣ ਕਿ ਵੱਡੇ ਵੀ। ਅੰਮ੍ਰਿਤ ਵੇਲੇ ਉੱਠਣਾ ਹੈ, ਉੱਠ ਕੇ ਨਿਤਨੇਮ ਕਰਕੇ ਬਾਣੀ ਪੜ੍ਹਨੀ ਹੈ, ਭਜਨ ਬੰਦਗੀ ਕਰਨੀ ਹੈ, ਸਿਮਰਨ ਕਰਨਾ ਹੈ। ਜਿਹੜੀ ਸਾਡੀ ਨਿੱਤ ਦੀ ਰੂਟੀਨ ਹੈ ਉਹ ਅਸੀਂ ਕਰਦੇ ਹੀ ਰਹਿਣਾ ਹੈ। ਉਹਦੇ ਤੋਂ ਬਾਅਦ ਬੱਚਿਆਂ ਨੂੰ ਆਦਤ ਕਿਹੜੀ ਪਾਉਣੀ ਚਾਹੀਦੀ ਹੈ ਕਿ ਜਿੱਥੇ ਮੈਂ ਪੰਜ ਛੇ ਆਦਤਾਂ ਦੀ ਗੱਲ ਕਰਨੀ ਹੈ, ਜਿਹੜੀਆਂ ਸਾਡੀਆਂ ਵੀ ਹਨ ਤੇ ਬੱਚਿਆਂ ਦੀਆਂ ਵੀ ਹਨ। ਨਵੀਂ ਪਨੀਰੀ ਜਿਹੜੀ ਛੋਟੀ ਪਨੀਰੀ ਹੈ ਉਹਨਾਂ ਦੀਆਂ ਵੀ ਹਨ। ਅਸੀਂ ਗਲ ਨਾਲ ਲੱਗਣਾ ਹੈ। ਬਾਪੂ ਸਾਨੂੰ ਗਲ ਨਾਲ ਕਦੋਂ ਲਾਵੇਗਾ? ਜਦੋਂ ਅਸੀਂ ਸੱਤ ਬਚਨ ਦੀ ਪੜ੍ਹਾਈ ਕਰ ਲਵਾਂਗੇ। ਇਹ ਚੀਜ਼ਾਂ ਨੂੰ ਅਪਣਾ ਲਓ। ਸਵੇਰੇ ਜਦੋਂ ਉੱਠਦੇ ਹਾਂ, ਉੱਠ ਕੇ ਕੀ ਕਰਨਾ ਹੈ? ਅੰਮ੍ਰਿਤ ਵੇਲੇ ਕੀਤਾ ਨਿਤਨੇਮ ਬੰਦਗੀ ਕਰਨੀ ਹੈ, ਕਿਉਂਕਿ ਮਹਾਰਾਜ ਨੇ ਸਾਨੂੰ ਕਰਨ ਲਈ ਕਿਹਾ ਹੈ।
ਉਦਮ ਦੇ ਨਾਲ ਉੱਠਣਾ ਹੈ, ਕਿਉਂਕਿ ਉਦਮ ਪਰਮਾਤਮਾ ਨੇ ਬਖਸ਼ਿਆ ਹੈ। ਆਮ ਤੌਰ ਤੇ ਜਿਨ੍ਹਾਂ ਦੇ ਘਰ ਛੋਟੇ ਬੱਚੇ ਹਨ, ਅਸੀਂ ਉਹਨਾਂ ਨੂੰ ਆਖਦੇ ਹਨ ਵੱਡਿਆਂ ਦੇ ਪੈਰੀਂ ਹੱਥ ਲਗਾਇਆ ਕਰੋ, ਅਸੀਸ ਲਿਆ ਕਰੋ, ਫਤਿਹ ਬੁਲਾਇਆ ਕਰੋ, ਚੰਗੀ ਗੱਲ ਹੈ। ਪਰ ਮੇਰੀ ਬੇਨਤੀ, ਸਭ ਤੋਂ ਪਹਿਲਾਂ ਬੱਚਿਆਂ ਨੂੰ ਸਿਖਾਓ ਕਿ ਜਿਸ ਵੱਡੇ ਦੇ ਅੱਗੇ ਤੁਹਾਡੇ ਵੱਡੇ ਵਡੇਰੇ ਵੀ ਝੁਕਦੇ ਹਨ, ਉਹ ਤੋਂ ਵੱਡਾ ਕੌਣ ਹੈ? ਗੁਰੂ ਨਾਨਕ ਪਾਤਸ਼ਾਹ, ਗੁਰੂ ਗੋਬਿੰਦ ਸਿੰਘ ਮਹਾਰਾਜ, ਉਹ ਵੱਡੇ ਹਨ। ਮੇਰਾ ਸਾਹਿਬ ਪਰਮੇਸ਼ਰ ਭਾਵੇਂ ਕਿੰਨਾ ਹੀ ਦੇਣ, ਬਾਬਾ ਦੀਪ ਸਿੰਘ ਜੀ ਵੱਡੇ ਹਨ। ਸਾਧ ਸੰਗਤ ਜੀ, ਹਰ ਰੋਜ਼ ਉਹਨਾਂ ਦੀ ਲਈ ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜ਼ਰੂਰ ਬੁਲਾਇਆ ਕਰੋ। ਬੱਚੇ ਭਾਵੇਂ ਆਪਣੀ ਤੋਤਲੀ ਜ਼ੁਬਾਨ ਵਿੱਚ ਹੀ ਕਹਿ ਦੇਣ, ਸੀਸ ਝੁਕਾ ਦੇਣ, ਤਾਂ ਯਾਦ ਰੱਖਣਾ ਤੁਹਾਡੇ ਪਰਿਵਾਰ ਵਿੱਚ ਬੜੀ ਜ਼ਿਆਦਾ ਬਰਕਤ ਪੈ ਜਾਵੇਗੀ, ਬਹੁਤ ਵੱਡਾ ਗੁਣ ਆਉਣੇ ਸ਼ੁਰੂ ਹੋ ਜਾਣਗੇ। ਇਹਨੂੰ ਛੋਟਾ ਨਾ ਜਾਣਿਓ। ਬਾਬਾ ਦੀਪ ਸਿੰਘ ਜੀ ਕਹਿਣ ਵਾਲਿਆਂ ਦੀ ਭਾਵਨਾ ਬਣ ਜਾਂਦੀ ਹੈ। ਇਹ ਨਹੀਂ ਕਿ ਉੱਪਰੋਂ ਉੱਪਰੋਂ ਬਾਬਾ ਕਹਿ ਦੇਣਾ ਹੈ, ਇਹ ਮੇਰਾ ਬਾਬਾ, ਇਹ ਮੇਰਾ ਵੱਡਾ ਬਜ਼ੁਰਗ, ਇਹ ਮੇਰੇ ਪਰਿਵਾਰ ਦਾ ਮੈਂਬਰ, ਮੇਰਾ ਸਾਹਿਬ ਹੈ। ਡਾਕਟਰ ਨੂੰ ਲੋਕੀ ਕਹਿਣਗੇ ਡਾਕਟਰ ਸਾਹਿਬ। ਜਿਹੜੇ ਬੱਚੇ ਦਾ ਪਿਤਾ ਡਾਕਟਰ ਹੋਵੇਗਾ, ਉਹ ਆਪਣੇ ਪਿਤਾ ਨੂੰ ਡਾਕਟਰ ਸਾਹਿਬ ਥੋੜ੍ਹੀ ਆਖੇਗਾ, ਉਹ ਤਾਂ ਆਪਣੇ ਪਿਤਾ ਨੂੰ ਪਾਪਾ ਹੀ ਕਹੇਗਾ ਜਾਂ ਬਾਪੂ ਜੀ ਕਹੇਗਾ ਤੇ ਜਾਂ ਫਿਰ ਪਿਤਾ ਜੀ ਕਹੇਗਾ। ਇਸ ਤਰ੍ਹਾਂ ਆਪਣੀ ਭਾਵਨਾ ਬਣਾ ਕੇ ਇਹ ਸਾਡੇ ਪਰਿਵਾਰ ਦੇ ਸਭ ਤੋਂ ਵੱਡੇ ਮੈਂਬਰ ਹਨ। ਬਾਬਾ ਦੀਪ ਸਿੰਘ ਜੀ, ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ ਵੀ ਫਤਿਹ ਬੁਲਾਇਆ ਕਰੋ। ਇਹ ਬਹੁਤ ਹੀ ਵੱਡਾ ਤੁਹਾਨੂੰ ਫਿਰ ਲਾਭ ਪ੍ਰਾਪਤ ਹੋਵੇਗਾ। ਸਭ ਤੋਂ ਪਹਿਲਾਂ ਅਸੀਂ ਆਪਣੇ ਵੱਡਿਆਂ ਨੂੰ ਯਾਦ ਕਰਾਂਗੇ, ਸਾਡਾ ਦਿਨ ਫਿਰ ਕਿਵੇਂ ਬੁਰਾ ਹੋ ਜਾਵੇਗਾ, ਸਭ ਕੁਝ ਚੜ੍ਹਦੀ ਕਲਾ ਵਿੱਚ ਹੋ ਜਾਵੇਗਾ, ਆਪਸ ਦੇ ਵਿੱਚ ਕਨੈਕਟੀਵਿਟੀ ਬਣਨੀ ਸ਼ੁਰੂ ਹੋ ਜਾਵੇਗੀ, ਸੰਪਰਕ ਬਣ ਜਾਂਦਾ ਹੈ। ਇਹ ਮੇਰੀ ਬੇਨਤੀ ਹੈ ਜੀ ਕਿ ਸਭ ਤੋਂ ਪਹਿਲਾਂ ਆਪਣੇ ਬੱਚਿਆਂ ਤੋਂ ਇਹ ਕੰਮ ਕਰਵਾਓ, ਇਹ ਸੋਚ ਬਣਵਾਓ। ਘਰ ਦੇ ਵਿੱਚ ਸਭ ਤੋਂ ਵੱਡੇ ਮੈਂਬਰ ਨੂੰ ਫਤਿਹ ਬੁਲਾਉਣੀ ਹੈ। ਜੇ ਤੁਸੀਂ ਖਿਆਲ ਕਰਨਾ ਤਾਂ ਬਹੁਤ ਸਾਰੀ ਸੰਗਤ ਜਿਹਦੇ ਵਿੱਚੋਂ ਐਸੇ ਗੁਰਸਿੱਖ ਹੁੰਦੇ ਹਨ ਜੋ ਮੱਥਾ ਟੇਕਦੇ ਹਨ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਫਤਿਹ ਬੁਲਾਉਂਦੇ ਹਨ, ਜਾਂ ਕਈ ਅਸੀਂ ਵੇਖੇ ਹਨ ਸ਼ਹੀਦਾਂ ਸਾਹਿਬਾਂ ਦੇ ਵਿੱਚ ਪ੍ਰੇਮੀ ਐਸੇ ਆਉਂਦੇ ਹਨ, ਬੜੀ ਸੇਵਾ ਕਰਦੇ ਹਨ, ਉਹਨਾਂ ਦੀ ਭਾਵਨਾ ਬੜੀ ਜ਼ਿਆਦਾ ਹੁੰਦੀ ਹੈ। ਉਹ ਬਾਬਾ ਦੀਪ ਸਿੰਘ ਜੀ ਦੇ ਸਰੂਪ ਵੱਲ ਵੇਖਦੇ ਆਖਦੇ ਹਨ ਜੀ ਕਿ ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਗੱਲ ਕਿੰਨੀ ਫਿਰ ਵਧੀਆ ਲੱਗਦੀ ਹੈ। ਉਹ ਆਪਣੇ ਪਰਮਾਤਮਾ ਨੂੰ ਕਿੰਨਾ ਪਿਆਰ ਕਰਦੇ ਹਨ। ਇਹ ਕਰਨਾ ਹੈ ਸਿਮਰਨ ਬੰਦਗੀ ਨਿਤਨੇਮ ਕਰਨ ਤੋਂ ਬਾਅਦ ਗੁਰੂ ਮਹਾਰਾਜ ਜੀ ਨੂੰ ਫਤਿਹ ਬੁਲਾਉਣੀ ਹੈ। ਉਸ ਤੋਂ ਬਾਅਦ ਆਪਣੇ ਅੰਦਰ ਕੀ ਸੋਚਣਾ ਹੈ? ਮੈਂ ਇੱਕ ਸ਼ਾਂਤ ਆਤਮਾ। ਕਹਿ ਦਿਓ ਜੀ ਕਿ ਵਾਹਿਗੁਰੂ ਜੀ। ਸ਼ੁਰੂਆਤ ਵਿੱਚ ਸਵੇਰੇ ਸਵੇਰੇ ਹੀ ਸੋਚ ਲੈਣਾ ਹੈ, ਤੁਸੀਂ ਜੋ ਵੀ ਕਹੋਗੇ ਉਹੀ ਸਹੀ ਹੋਵੇਗਾ।
ਕਿਉਂਕਿ ਸਾਰਾ ਦਿਨ ਦਫ਼ਤਰ, ਸਾਰਾ ਦਿਨ ਘਰ ਦੇ ਕੰਮਾਂ ਵਿੱਚ, ਹਿਸਾਬ ਕਿਤਾਬ ਵਿੱਚ ਚੱਲਦੇ ਰਹਿੰਦੇ ਹਾਂ। ਕਦੇ ਵੀ ਗੁੱਸਾ ਨਹੀਂ ਕਰਨਾ। ਇਸੇ ਲਈ ਸਵੇਰੇ ਇਸ ਚੀਜ਼ ਨੂੰ ਆਪਣੇ ਅੰਦਰ ਲੈ ਕੇ ਚੱਲਣਾ ਹੈ, ਮੈਂ ਇੱਕ ਸ਼ਾਂਤ ਭਰੀ ਆਤਮਾ ਹਾਂ, ਮੈਨੂੰ ਕਿਸੇ ਕੋਲੋਂ ਕੁਝ ਵੀ ਨਹੀਂ ਚਾਹੀਦਾ। ਇਹ ਵੀ ਕਹਿਣਾ ਹੈ, ਮੈਨੂੰ ਮੇਰੇ ਗੁਰੂ ਜੀ ਦਾਤਾਂ ਦੇਣ ਵਾਲਿਆਂ ਨੇ ਬਣਾਇਆ ਹੈ, ਮੰਗਣ ਵਾਲਾ ਨਹੀਂ ਬਣਾਇਆ। ਇਹ ਸੋਚਣਾ ਹੈ ਆਪਣੇ ਅੰਦਰ, ਮੈਨੂੰ ਮਾਲਕ ਨੇ ਹੱਥ ਅੱਡਣ ਵਾਲਾ ਨਹੀਂ ਬਣਾਇਆ, ਦਾਤਾਂ ਦੇਣ ਵਾਲਾ ਬਣਾਇਆ ਹੈ। ਇਹ ਚੀਜ਼ਾਂ ਆਪਣੇ ਅੰਦਰ ਸੋਚਣੀਆਂ ਹਨ ਤਾਂ ਵੇਖਿਓ, ਪੰਜ ਛੇ ਦਿਨਾਂ ਦੇ ਲਗਾਤਾਰ ਅੰਦਰ ਆਪਣੇ ਅੰਦਰ ਇਹ ਵਿਚਾਰ ਬਣਾ ਕੇ ਵੇਖ ਲਓ, ਤੁਹਾਡੇ ਦਿਨ ਬਦਲ ਜਾਣਗੇ, ਆਨੰਦ ਵਿੱਚ ਤੁਹਾਡਾ ਦਿਨ ਬੀਤੇਗਾ। ਉਸ ਤੋਂ ਬਾਅਦ ਸਾਰਾ ਸਰੀਰ ਬਿਲਕੁਲ ਸਹੀ ਰਹੇਗਾ, ਤੁਸੀਂ ਬਿਲਕੁਲ ਹੀ ਸਿਹਤਮੰਦ ਹੋ ਜਾਓਗੇ। ਕਦੇ ਵੀ ਤੁਸੀਂ ਜਿਹੜਾ ਕਹਿੰਦੇ ਰਹਿੰਦੇ ਹੋ ਮੈਨੂੰ ਇੱਥੇ ਦਰਦ ਹੁੰਦੀ ਹੈ, ਉੱਥੇ ਦਰਦ ਹੁੰਦੀ ਹੈ, ਇਹਨਾਂ ਗੱਲਾਂ ਨੂੰ ਦਿਮਾਗ ਤੇ ਹਾਵੀ ਨਹੀਂ ਕਰਨਾ। ਆਪਣੀ ਸੋਚ ਜਿਹੜੀ ਹੈ ਤੁਸੀਂ ਪੋਜ਼ੀਟਿਵ ਰੱਖਣੀ ਹੈ। ਸਾਰਾ ਦਿਨ ਹੀ ਫਿਰ ਤੁਹਾਡਾ ਚੰਗਾ ਬੀਤੇਗਾ। ਜੇ ਇਹੀ ਸੋਚ ਰੱਖਾਂਗੇ ਤਾਂ ਮੰਨ ਕੇ ਚੱਲੋ ਤੁਹਾਡਾ ਸਰੀਰ ਤੰਦਰੁਸਤ ਹੋ ਜਾਵੇਗਾ, ਤਰੋਤਾਜ਼ਾ ਹੋ ਜਾਵੇਗਾ। ਕਈ ਵਾਰੀ ਅਸੀਂ ਆਖ ਦਿੰਦੇ ਹਾਂ ਇਹ ਕੰਮ ਅਸੀਂ ਕੱਲ੍ਹ ਨੂੰ ਕਰਾਂਗੇ। ਇਹੋ ਜਿਹੇ ਵਿਚਾਰ ਵੀ ਤੁਸੀਂ ਆਪਣੇ ਦਿਮਾਗ ਤੋਂ ਅੱਜ ਤੋਂ ਹੀ ਕੱਢ ਦੇਣੇ ਹਨ। ਕਦੇ ਵੀ ਅੱਜ ਦਾ ਕੰਮ ਤੁਸੀਂ ਕੱਲ੍ਹ ਤੇ ਨਹੀਂ ਪਾਉਣਾ। ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਗੋਲਕਾਂ ਲੱਗੀਆਂ ਹੁੰਦੀਆਂ ਹਨ। ਸਾਧ ਸੰਗਤ ਜੀ ਵੇਖੋ, ਉੱਥੇ ਆਪਾਂ ਸ਼ਰਧਾ ਦੇ ਨਾਲ ਦਸਵੰਧ ਕੱਢਦੇ ਹਾਂ। ਉੱਥੇ ਫਿਰ ਕਈ ਵਾਰੀ ਕੀ ਹੁੰਦਾ ਹੈ, ਸਾਡਾ ਮਨ ਕਾਹਲਾ ਵੀ ਪੈ ਜਾਂਦਾ ਹੈ, ਅਸੀਂ ਅੱਗੇ ਮੱਥਾ ਟੇਕਣ ਨੂੰ ਆਪਣੇ ਆਪ ਨੂੰ ਵੱਧ ਸ਼ਾਂਤੀ ਵਾਲਾ ਬਣਾਉਣਾ ਚਾਹੁੰਦੇ ਹਾਂ। ਕਿਸੇ ਦੀ ਅਰਦਾਸ ਹਮੇਸ਼ਾ ਹੀ ਸਰਬੱਤ ਦੇ ਭਲੇ ਦੀ ਅਰਦਾਸ ਕਰਿਆ ਕਰੋ ਤੇ ਨਾਲ ਹੀ ਕਿਹਾ ਕਰੋ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਅੱਜ ਤੋਂ ਤੁਸੀਂ ਇਹਨਾਂ ਗੱਲਾਂ ਨੂੰ ਆਪਣੇ ਅੰਦਰ ਧਾਰਨ ਕਰ ਲੈਣਾ ਹੈ। ਆਪਣੇ ਆਲਸ ਨੂੰ, ਗੁੱਸੇ ਨੂੰ, ਕਾਹਲੇਪਣ ਨੂੰ, ਇਹੋ ਜਿਹੀਆਂ ਬਿਮਾਰੀਆਂ ਨੂੰ ਘਰ ਤੋਂ ਬਾਹਰ ਸੁੱਟ ਦੇਣਾ ਹੈ। ਆਪਣੇ ਹੱਥੀਂ ਦਾਨ ਕਰਨਾ ਹੈ। ਜੇਕਰ ਕੋਈ ਪਿਆਰਾ ਤੁਹਾਨੂੰ ਮਿਲਦਾ ਹੈ ਜਿਸਨੇ ਕਿਤੇ ਭੋਜਨ ਨਾ ਛਕਿਆ ਹੋਵੇ, ਜੇਕਰ ਉਸਨੂੰ ਤੁਸੀਂ ਭੋਜਨ ਛਕਾ ਦਿਓ ਤਾਂ ਬੜੀ ਵਧੀਆ ਗੱਲ ਹੋਵੇਗੀ। ਜੇਕਰ ਕਿਸੇ ਗਰੀਬ ਦਾ ਬੱਚਾ ਪੜ੍ਹਾਈ ਦੇ ਕੋਲੋਂ ਵਾਂਝਾ ਰਹਿ ਜਾਂਦਾ ਹੈ, ਉਸਦੀ ਪੜ੍ਹਾਈ ਦਾ ਖਰਚਾ ਚੁੱਕ ਲਓ। ਜੇਕਰ ਕੋਈ ਵਿਅਕਤੀ ਕੱਪੜੇ ਤੋਂ ਨੰਗਾ ਹੈ, ਕੱਪੜਾ ਨਹੀਂ ਜੁੜਦਾ, ਉਸਨੂੰ ਕੱਪੜੇ ਲੈ ਦਿਓ। ਇਸ ਤੋਂ ਵੱਡਾ ਦਾਨ ਪੁੰਨ ਕੋਈ ਹੋਰ ਵੱਡਾ ਹੋ ਹੀ ਨਹੀਂ ਸਕਦਾ। ਚੰਗੀ ਸੋਚ ਬਣਾਓ, ਤੁਹਾਡੇ ਕਾਰਜ ਆਪਣੇ ਆਪ ਸਿੱਧ ਹੋ ਜਾਣਗੇ। ਚੰਗੀ ਆਪਣੀ ਸੋਚ ਨੂੰ ਕਰ ਲਓ। ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁਖ ਨਾਹੀ ਭਾਈ ਮੀਤ। ਸੁਪਨੇ ਵਿੱਚ ਵੀ ਕਿਸੇ ਦਾ ਬੁਰਾ ਨਾ ਤੱਕੋ ਤੇ ਨਾ ਹੀ ਕਰੋ। ਦੂਰ ਦੀ ਗੱਲ ਹੈ ਕਿ ਤੁਸੀਂ ਸੋਚ ਵਿਚਾਰ ਵੀ ਆਪਣੇ ਦਿਮਾਗ ਵਿੱਚ ਨਹੀਂ ਲੈ ਕੇ ਆਉਣੀ। ਗੁਰੂ ਮਹਾਰਾਜ ਦੀ ਬਾਣੀ ਆਖਦੀ ਹੈ, ਕਿਸੇ ਦਾ ਬੁਰਾ ਨਾ ਕਰ ਸਿੱਖਾ, ਇਹ ਤੇਰੇ ਨਹੀਂ ਤਾਂ ਕਰਮ ਬਣ ਜਾਣੇ ਹਨ। ਇਸ ਲਈ ਭਾਈ ਚੰਗੀਆਂ ਚੀਜ਼ਾਂ ਅੰਦਰ ਲਿਆਓ ਤੇ ਟੁੱਟਦੇ ਪਰਿਵਾਰ ਇਕੱਠੇ ਹੋਣੇ ਸ਼ੁਰੂ ਹੋ ਜਾਣਗੇ।
ਇਹ ਸਿਰਫ ਚੀਜ਼ਾਂ ਸੋਚਣੀਆਂ ਨਹੀਂ, ਤੁਹਾਡੀ ਜ਼ਿੰਦਗੀ ਵਿੱਚ ਇਹਨਾਂ ਨੂੰ ਅਮਲ ਕਰ ਲੈਣਾ ਹੈ। ਸਾਧ ਸੰਗਤ ਜੀ, ਮਹਾਂਪੁਰਖ ਹੰਸਾਲੀ ਵਾਲੇ, ਤੁਸੀਂ ਉਹਨਾਂ ਦੀਆਂ ਗੱਲਾਂ ਨੂੰ ਯਾਦ ਰੱਖਣਾ ਹੈ, ਉਹਨਾਂ ਨੇ ਵੀ ਸਾਨੂੰ ਬੰਦਗੀ ਨਾਲ ਜੋੜਿਆ ਹੈ। ਸਾਧ ਸੰਗਤ ਜੀ, ਜੇਕਰ ਤੁਸੀਂ ਇਹਨਾਂ ਵਿਚਾਰਾਂ ਨੂੰ ਆਪਣੇ ਮਨ ਦੇ ਅੰਦਰ ਲੈ ਕੇ ਆਵੋਗੇ, ਤੁਹਾਨੂੰ ਸੁੱਖ ਮਿਲੇਗਾ, ਆਰਾਮ ਮਿਲੇਗਾ, ਤੁਹਾਡੀ ਕਿਸਮਤ ਸੋਨੇ ਵਾਂਗ ਚਮਕ ਜਾਵੇਗੀ। ਜੇਕਰ ਅਸੀਂ ਆਪਣੇ ਕਰਮਾਂ ਨੂੰ ਹੀ ਚੰਗੇ ਬਣਾ ਲਵਾਂਗੇ ਤਾਂ ਕਿਸਮਤ ਆਪੇ ਚੰਗੀ ਬਣ ਜਾਣੀ ਹੈ। ਇਹੋ ਜਿਹੀ ਸੋਚ ਹਮੇਸ਼ਾ ਹੀ ਸਕਾਰਾਤਮਕ ਆਪਣੇ ਮਨ ਵਿੱਚ ਬਣਾ ਕੇ ਰੱਖਣੀ ਹੈ। ਹਮੇਸ਼ਾ ਪਰਮਾਤਮਾ ਜੀ ਦੇ ਅੱਗੇ ਅਰਦਾਸ ਕਰੋ ਕਿ ਪਰਮਾਤਮਾ ਜੀ ਮੇਰੇ ਤੇ ਮਿਹਰ ਕਰੋ, ਬਖਸ਼ਿਸ਼ ਕਰੋ, ਮੈਂ ਅੰਮ੍ਰਿਤ ਵੇਲਾ ਸੰਭਾਲ ਲਵਾਂ, ਗੁਰਬਾਣੀ ਨਾਲ ਜੁੜ ਜਾਵਾਂ, ਕਦੇ ਕਿਸੇ ਦਾ ਮਾੜਾ ਨਾ ਸੋਚਾਂ ਤੇ ਨਾ ਹੀ ਵੇਖਾਂ, ਗਰੀਬ ਦਾ ਭਲਾ ਕਰ ਦੇਵਾਂ। ਇਹੋ ਜਿਹੀਆਂ ਸੋਚ ਵਿਚਾਰਾਂ ਨੂੰ ਆਪਣੀ ਜ਼ਿੰਦਗੀ ਵਿੱਚ ਲੈ ਕੇ ਆਉਣਾ ਹੈ, ਤੁਹਾਡੇ ਤੇ ਫਿਰ ਪਰਮਾਤਮਾ ਜੀ ਦੀ ਕਿਰਪਾ ਹੋ ਜਾਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।